ਇਸ ਮਸਲੇ ਦਾ ਹੱਲ ਕਰਨ ਲਈ ਸਾਰੇ ਜਾਣੇ ਲੱਗੇ ਹੋਏ ਆ। ਰਮਨ ਵੀਰ ਵੀ ਇੱਥੇ ਮੌਜੂਦ ਆ, ਇਹਨਾਂ ਦੇ ਨਵੀਂ ਆਬਾਦੀ ਦੇ ਜਿੰਨੇ ਵੀਰ ਆ ਸਾਰੇ ਮੌਜੂਦ ਹੈ, ਕਿਉਂਕਿ ਤਕਲੀਫ ਹੈ। ਫਾਇਰ ਆਫੀਸਰ ਵੀ ਪਹੁੰਚੇ ਹੋਏ ਨੇ।
ਗਿਆਰਾਂ ਵਜੇ ਦਾ ਟਾਈਮ।
ਜੀ ਜੀ ਦੱਸੋ ਸਰ।
ਤੇ ਆਪਣੀ ਐਸਡੀਐਮ ਸਾਹਿਬ ਨਾਲ ਤਾਂ ਉਹਨਾਂ ਨਾਲ ਗੱਲ ਵੀ ਹੋ ਗਈ ਹੈ ਤੇ ਬਾਕੀ ਫਾਇਰ ਜਿਹੜੀ ਬ੍ਰਿਗੇਡ ਦੀਆਂ ਗੱਡੀਆਂ ਹੈਗੀਆਂ ਲਗਾਤਾਰ ਸਾਰੀ ਰਾਤ ਵਰਕ ਕਰਨਗੀਆਂ। ਫਾਇਰ ਅਫਸਰ ਮੌਕੇ ਤੇ ਆ ਗਏ ਨੇ, ਉਹ ਸਵੇਰ ਦੇ ਕਹਿੰਦੇ ਲੱਗੇ ਹੋਏ ਆ। ਤੇ ਬਾਕੀ ਜਿਹੜੇ ਬਾਹਰ ਵੀ ਉਹਨਾਂ ਨੇ ਕੋਸ਼ਿਸ਼ ਕੀਤੀ ਗੱਡੀਆਂ ਮੰਗਾਉਣ ਦੀ, ਕਿਉਂਕਿ ਇਸ ਟਾਈਮ ਹੈਗਾ ਸੀਜ਼ਨ ਹੈਗਾ, ਅੱਗਾਂ ਲੱਗਦੀਆਂ ਹਰੇਕ ਡਿਸਟ੍ਰਿਕਟ ਦੇ ਵਿੱਚ ਪੀਕ ਤੇ ਹੈਗਾ, ਤੇ ਗੱਡੀਆਂ ਪੂਰਾ ਕਰ ਰਹੇ ਨੇ, ਸਾਰੀ ਰਾਤ ਲੱਗੇ ਰਹਿਣਗੇ, ਕੋਈ ਇਸ਼ੂ ਨਹੀਂ ਹੈ।
ਆਪਣੇ ਵੱਲੋਂ effort ਕਰ ਰਹੇ ਆ।
ਉੱਥੇ ਫਾਇਰ ਅਫਸਰ ਵੀ ਉੱਥੇ, ਮੈਂ ਵੀ ਉਰੇ ਹਾਜ਼ਰ ਹੀ ਹਾਂ ਜਦ ਮਰਜ਼ੀ ਕੋਈ ਨਹੀਂ ਬੈਠਾ।
ਸਰ ਤੁਸੀਂ ਕੀ ਕਹੋਗੇ ਜੀ?
ਸਰ ਇਹਦੇ ਵਿੱਚ ਅਸੀਂ ਤਾਂ ਜਿੰਨੀ ਕੁ ਕੋਸ਼ਿਸ਼ ਹੁੰਦੀ ਹੈ ਹੈਲਪ ਕਰਾਂਗੇ, ਕਰ ਰਹੇ ਹਾਂ, ਪੂਰੀ ਮਿਹਨਤ ਲਾ ਰਹੇ ਹਾਂ। ਅਸੀਂ ਦਸ ਵਜੇ ਦੇ ਲੱਗੇ ਹੋਏ ਹਾਂ ਪ੍ਰੋਪਰ।
ਸਰ ਇੱਕ ਬੇਨਤੀ ਹੈ ਜੀ, ਛੋਟੀ ਗੱਡੀ ਦੀ ਇੱਕ ਰਿਕੁਆਇਰਮੈਂਟ ਹੈਗੀ, ਕਿਉਂਕਿ ਆਲੇ ਦੁਆਲੇ ਵਸੋਂ ਬਹੁਤ ਹੈ, ਗਲੀਆਂ 'ਚ ਫਾਇਰ ਬ੍ਰਿਗੇਡ ਦੀ ਵੱਡੀ ਗੱਡੀ ਨਹੀਂ ਵੜਦੀ ਔਰ ਲੋਕਾਂ ਨੂੰ ਦਮੇ ਦੀ ਸ਼ਿਕਾਇਤ ਹੈ, ਬਹੁਤ ਪ੍ਰੋਬਲਮਸ ਨੇ, ਤੁਹਾਨੂੰ ਪੂਰੀ ਹੈਲਪ ਕਰਨੀ ਪੈਣੀ ਹੈ ਜੀ। ਪੂਰੀ ਰਾਤ ਅੱਖ ਵੀ ਨਹੀਂ ਝਪਕਣੀ ਪੈਣੀ।
ਨਹੀਂ ਨਹੀਂ ਲੱਗੇ ਹੋਏ ਹਾਂ, ਸਾਨੂੰ ਪਤਾ ਹੈ, ਕੋਈ ਦਿੱਕਤ ਨਹੀਂ ਹੈ। ਔਰ ਜਸਟ
ਕੋਈ ਆਪਣੇ ਕੋਲ ਕੈਮੀਕਲ ਹੁੰਦਾ,
ਅਸੀਂ ਪਾ ਰਹੇ ਹਾਂ, ਵਿੱਚ ਵਿੱਚ ਪਾ ਰਹੇ ਹਾਂ ਉਹ ਚੱਕਰ ਮੈਂ ਦੱਸਦਾ, ਉਹ ਨਾ ਉਹ ਟੱਕਰ ਜਦੋਂ ਵੱਜਦੀ ਆ ਫਿਰ ਉਹਦਾ ਫੋਮ ਦਾ ਕੰਮ
ਜਿਹੜਾ ਕੈਮੀਕਲ।
ਗਿਆਰਾਂ ਵਜੇ ਆਪਾਂ ਮਿਲਦੇ
ਉਹ ਜਿੱਥੇ ਉਹ ਲੋਡ ਪੈਂਦੀ ਪਈ ਮੈਂ ਯੂਜ਼ ਕਰ ਰਿਹਾ ਉਹਨੂੰ ਬਿਠਾਉਣ ਯੂਜ਼। ਤੇ ਉਹ ਨਾ ਛੋਟੀ ਗੱਡੀ ਵਾਸਤੇ ਨਾ ਛੋਟੀ ਗੱਡੀ ਵਾਸਤੇ ਛੋਟੀ ਗੱਡੀ ਵਾਸਤੇ ਲਿਖ ਕੇ ਵੀ ਅਸੀਂ ਕਈ ਵਾਰ ਦਿੱਤਾ ਵਾ, ਭੇਜਿਆ ਚੰਡੀਗੜ੍ਹ ਵੀ ਭੇਜਿਆ ਆ ਕਿ ਜਦੋਂ ਦੇਖੋ ਉਹ ਨਵੀਆਂ ਬਣ ਕੇ ਆਣਗੀਆਂ ਤੇ ਆ ਜਾਏਗੀ।
ਚਲੋ ਲੱਗੇ ਹੋਏ ਨਾ ਤੁਸੀਂ?
ਲਿਖ ਕੇ ਭੇਜਿਆ। ਲੱਗੇ ਹੋਏ ਆ ਅਸੀਂ ਸਵੇਰੇ ਦਸ ਵਜੇ ਦੇ ਲੱਗੇ ਹੋਏ ਆ। ਸਾਡੇ ਵੱਲੋਂ ਕੋਈ ਮੈਂ ਹਾਜ਼ਰ ਹਾਂ ਨਹੀਂ ਨਹੀਂ ਕੋਈ ਦਿੱਕਤ ਨਹੀਂ ਆਉਂਦੀ।
ਇਹਨਾਂ ਦੇ ਦਿਲ 'ਚ ਕੋਈ ਅਣਗਹਿਲੀ ਕੋਈ ਰਹਿ ਨਾ ਜਾਵੇ। ਠੀਕ ਹੈ ਰਮਨ ਭਾਈ ਕੀ ਕਹੋਗੇ?
ਠੀਕ ਹੈ ਜੀ, ਠੀਕ ਹੈ।
ਦੇਖੋ ਮੈਂ ਹੁਣੀ ਜਿਹੜੀ ਸਾਡੀ ਸੈਂਟਰੀ ਇੰਸਪੈਕਟਰ ਆ, ਹੁਣ ਮੈਂ ਉਹਨੂੰ ਇਹ ਕਿਹਾ ਵੀ ਤੁਸੀਂ ਤਾਂ ਆਪਣੇ ਘਰਾਂ 'ਚ ਸੁੱਤੇ ਪਏ ਆ, ਫਾਇਰ ਅਫਸਰ ਖੜਾ, ਪ੍ਰਸ਼ਾਸਨ ਖੜਾ। ਇਹ ਗੱਲ ਹੋਈ ਆ ਵੀ ਸਵੇਰੇ ਟੀਮਾਂ ਲਾਓ। ਐਸਐਚਓ ਸਾਹਿਬ ਵੀ ਮੌਕੇ ਤੇ ਖੜੇ ਆ, ਜ਼ਿਲ੍ਹੇ ਦੇ ਨੁਮਾਇੰਦੇ ਆ, ਉਹਨਾਂ ਨੇ ਕਿਹਾ ਮੀਟਿੰਗ ਕਰਾਂਗੇ। ਅਸੀਂ ਵੀ ਐਫਰਟਸ ਕਰਾਂਗੇ ਵੀ ਸਵੇਰੇ ਜਿਹੜੀ ਉਹ ਮਿੱਟੀ ਉੱਥੇ ਪੈਣੀ ਸ਼ੁਰੂ ਹੋਵੇ, ਕਿਉਂਕਿ ਅੱਗ ਤਾਂ ਬੰਦ ਹੋਣੀ ਆ, ਪਾਣੀ ਇਕੱਲੇ ਨਾਲ ਨਹੀਂ ਅੱਗ ਬੰਦ ਹੋਣੀ। ਜਦ ਤੱਕ ਉੱਥੇ ਜਦ ਤੱਕ ਮਿੱਟੀ ਨਹੀਂ ਪਾਉਂਦੇ, ਉਹ ਉਹ ਨਹੀਂ ਬਹਿੰਦਾ, ਤਾਂ ਉਦ ਤੱਕ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ। ਉਹ ਸਾਡੇ ਨਾਲ ਗਿਆ ਵੀ।
ਮੇਰੀ ਤਾਂ ਸਰ ਇੰਨੀ ਬੇਨਤੀ ਹੈ ਕਿ ਰਲ ਮਿਲ ਕੇ ਆਪਾਂ ਸੋਲੂਸ਼ਨ ਕਰੀਏ, ਕਿਉਂਕਿ ਜੇ ਆਪਾਂ ਇੱਕ ਦੂਜੇ ਨਾਲ ਥੋੜਾ ਅੜ ਕੇ ਚੱਲਾਂਗੇ ਨਾ ਫਿਰ ਹੱਲ ਨਹੀਂ ਹੋਣਾ। ਪ੍ਰਸ਼ਾਸਨ ਸਹਿਯੋਗ ਕਰ ਰਿਹਾ, ਦੇਖੋ ਆਪਾਂ ਸਾਰੇ ਦੇਖੋ
ਕੋਈ ਗੱਲ ਨਹੀਂ ਹੈ ਇਹਦੇ ਵਿੱਚ।
ਦੋ ਤਿੰਨ ਵਜੇ ਡੀਸੀ ਸਾਹਿਬ ਵੀ ਆਏ ਆ, ਏਡੀਸੀ ਸਾਹਿਬ ਵੀ ਉੱਥੇ ਆਏ ਆ, ਐਸਡੀਐਮ ਮੈਡਮ ਵੀ ਆਏ ਆ, ਦੇਖ ਕੇ ਗਏ ਸਾਰਾ ਕੁਝ, ਹਦਾਇਤਾਂ ਕਰਕੇ ਗਏ ਆ, ਸਾਰਾ ਕੁਝ ਕਰਕੇ ਗਏ ਆ ਉੱਥੇ ਵੀ।
ਦੇਖੋ ਦੇਖੋ ਮੇਰੀ ਮੈਂ ਜੋ ਮੇਰੀ ਇਹਨਾਂ ਦੇ ਨਾਲ ਫਾਇਰ ਅਫਸਰ ਜੀ ਨਾਲ
ਦੇਖ ਕੇ ਗਏ ਆ, ਦੇਖ ਕੇ ਦੇਖ ਕੇ ਦੇਖ ਕੇ ਗਏ ਆ, ਦੇਖ ਕੇ
ਦੇਖ ਕੇ ਗਏ ਆ।
ਦੇਖੋ ਸਰ
ਫਿਲਹਾਲ ਦੀ ਇਹ ਗੱਲ ਨਹੀਂ ਹੈ ਆਪਣੀ, ਫਿਲਹਾਲ ਤਾਂ ਸਾਨੂੰ
ਰਾਤੋਂ ਰਾਤ ਸਰ ਗੱਲ ਦੱਸੋ, ਰਾਤੋਂ ਰਾਤ ਡੰਪ ਚੁਕਾ ਦੂਗੇ ਜੀ?
ਕਈ ਸਰਕਾਰਾਂ ਆਈਆਂ, ਕਈ ਐਮਸੀ ਦੇ
ਤੁਸੀਂ ਜਿਹੜੀ ਸਰਕਾਰ ਲਈ ਡੋਰ ਟੂ ਡੋਰ ਕਰਦੇ ਸੀਗੇ, ਉਹਨਾਂ ਤੋਂ ਪੁੱਛਿਆ ਸਵਾਲ?
ਮੇਰੀ ਗੱਲ ਸੁਣ।
ਤੁਸੀਂ ਡੋਰ ਟੂ ਡੋਰ ਜਿਹਨਾਂ
ਰਾਈਟ ਆ, ਬਿਲਕੁਲ ਰਾਈਟ ਆ, ਮੈਂ ਇੱਥੇ ਗੱਭੇ ਆ ਨਾ। ਜੇ ਅਸੀਂ
ਕਿਉਂ ਲੋਕਾਂ ਨੂੰ ਪਰੇਸ਼ਾਨ ਕਰ ਰਹੇ ਹੋ ਤੁਸੀਂ?
ਕਈ ਵਾਰ
ਹੱਲ ਕਿਉਂ ਨਹੀਂ ਕਰਨ ਦੇ ਰਹੇ?
ਹੱਲ ਹੋਣਾ ਚਾਹੀਦਾ।
ਯਾਰ ਹੱਦ ਹੈ ਯਾਰ, ਉਹ ਮਸਲਾ ਹੱਲ ਕਰਨ ਤੇ ਲੱਗੇ ਆ।
ਆਪਾਂ ਇੱਦਾਂ ਜਿਹੜਾ ਦੇਖੋ, ਮੇਰੀ ਗੱਲ ਸੁਣੋ, ਮੈਂ ਪਹਿਲਾਂ ਆਂਦਿਆਂ ਬੇਨਤੀ ਕੀਤੀ ਕਿ ਇਹ ਕੋਈ ਪੋਲੀਟੀਕਲ ਮਸਲਾ ਨਹੀਂਗਾ, ਇਹ ਲੋਕਾਂ ਦਾ ਨਿੱਜੀ, ਲੋਕਾਂ ਦੇ ਨਾਲ, ਲੋਕਾਂ ਦੇ ਪਰਿਵਾਰਾਂ ਨਾਲ ਜੁੜਿਆ ਮਸਲਾ ਆ, ਨਾ ਕੋਈ ਰਿ- ਅ, ਸਿਆਸੀ ਰੋਟੀਆਂ ਸੇਕਣ ਦਾ ਮਸਲਾ ਆ। ਆਪਾਂ ਨੂੰ ਇਸ ਵੇਲੇ ਇਹ ਚਾਹੀਦਾ, ਜੇ ਜ਼ਿਲ੍ਹਾ ਪ੍ਰਸ਼ਾਸਨ ਪਹਿਲਾਂ ਜਾਗ ਜਾਂਦਾ ਇਹ ਨੌਬਤ ਨਾ ਆਉਂਦੀ। ਜੇ ਐਸਐਚਓ ਸਾਹਿਬ ਜਾਂ ਜ਼ਿਲ੍ਹਾ ਪ੍ਰਸ਼ਾਸਨ ਜਾਗਿਆ ਆ ਤਾਂ ਆਪਾਂ ਨੂੰ ਉਹਨੂੰ ਉਹਨੂੰ ਸਹਿਯੋਗ ਦੇਣਾ ਚਾਹੀਦਾ, ਮਤਲਬ ਉਹਨੂੰ ਇਸ ਗੱਲ ਲਈ ਨਹੀਂ
ਦੇਖੋ, ਸਾਡੀ ਬੈਟਰਮੈਂਟ ਲਈ ਆਏ ਆ, ਜੇ ਆਪਾਂ ਲੜੀ ਜਾਵਾਂਗੇ ਤਾਂ ਫਾਇਦਾ ਕੀ ਆ?
ਜੇ ਜੇ ਪ੍ਰਸ਼ਾਸਨ ਨੂੰ ਇੱਥੇ ਲਾ ਕੇ ਅਸੀਂ ਘੇਰ ਕੇ ਆਪਣੇ ਕੰਮ ਤੇ ਲਾਈ ਰੱਖਾਂਗੇ, ਇਹਨਾਂ ਨੂੰ ਇਹਨਾਂ ਦਾ ਕੰਮ ਕਰਨ ਦਈਏ। ਇਹਨਾਂ ਨੂੰ ਸਵੇਰ ਤੱਕ ਦਾ ਮੌਕਾ ਦਿੱਤਾ, ਇਹਨਾਂ ਨੇ ਕਿਹਾ ਵੀ ਦਸ ਵਜੇ ਤੱਕ ਮੈਂ ਤੁਹਾਡੀ ਮੀਟਿੰਗ ਵੀ ਕਰਾਉਂਗਾ।
ਆਪਾਂ ਇਕੱਠੇ ਹੀ ਆ ਫਿਰ।
ਆ ਬਿਲਕੁਲ, ਸਾਰੇ ਰਲ ਕੇ।
ਦੇਖੋ, ਜਿੱਥੇ ਜਿੱਥੇ ਇਹਨਾਂ ਦੀਆਂ ਨਾਕਾਮੀਆਂ ਸੀ ਉਹ ਵੀ ਇਹਨਾਂ ਨੂੰ ਦੱਸਦੇ ਰਹਿੰਦੇ ਆ। ਹੁਣ ਮੇਰੀ ਇਹਨਾਂ ਦੇ ਫਾਇਰ ਅਫਸਰ ਜੀ ਨਾਲ ਗੱਲ ਹੋਈ ਆ ਕਿ ਤੁਸੀਂ ਐਦਾਂ ਦੀ ਕੋਈ ਨਗਰ ਕੌਂਸਲ ਨੂੰ ਗਾਈਡਲਾਈਨ ਜਾਰੀ ਕਰਦੇ ਆ ਕਿ ਗਰਮੀ ਦਾ ਮੌਸਮ ਆ ਜਾਂ ਇਹਨੂੰ ਕੂੜੇ ਦੀ ਜਿਹੜੀ ਰੱਖ ਰਖਾਵ ਕਿੱਦਾਂ ਦਾ ਕੀਤਾ ਜਾਣਾ ਚਾਹੀਦਾ? ਉਹ ਇਹਨਾਂ ਦਾ ਜਿਹੜਾ ਜਵਾਬ ਸੀ ਕਿ ਨਹੀਂ।
ਤੁਸੀਂ ਹੁਣ ਸਵੇਰੇ ਇਹ ਜਿਹੜੇ ਕਹਿੰਦੇ ਕਿ ਅਸੀਂ ਐਫਰਟ ਕਰਾਂਗੇ, ਸਵੇਰੇ ਗਿਆਰਾਂ ਵਜੇ ਦਾ ਟਾਈਮ ਦਿੱਤਾ, ਤੁਸੀਂ ਸੈਟੀਸਫਾਈਡ ਹੋ?
ਠੀਕ ਹੈ, ਠੀਕ ਹੈ।
ਚਲੋ, ਬਹੁਤ ਸ਼ੁਕਰੀਆ।
ਠੀਕ ਹੈ ਜੀ।
ਔਰ ਅਸੀਂ ਫਿਰ ਵੀ ਇਹਨਾਂ ਭਰਾਵਾਂ ਦੇ ਨਾਲ ਆ, ਕੱਲ੍ਹ ਨੂੰ ਕੋਈ ਹੁਣ ਤਾਂ ਹੀ ਆਉਂਦੀ, ਕੋਈ ਔਂਕੜ ਆਉਂਦੀ ਹੈ, ਖਾਲਸਾ ਜੀ ਅਸੀਂ ਸਾਰੇ ਤੁਹਾਡੇ ਨਾਲ ਖੜੇ ਆ।
ਕਦੇ ਵੀ ਮੁੱਕਰਦੇ ਨਹੀਂ।
ਚਲੋ, ਇਹ ਇੱਥੇ ਪਰ ਗੱਲ ਕੋਈ ਸਿਆਸੀ ਨਹੀਂ ਹੋਣੀ ਚਾਹੀਦੀ। ਔਰ ਨਾਲ ਦੀ ਨਾਲ ਅਸੀਂ ਆਪਣੇ ਵੱਲੋਂ, ਕਿਉਂਕਿ ਜੋ ਮੈਂ ਆਬਜ਼ਰਵ ਕੀਤਾ ਆ, ਪ੍ਰਸ਼ਾਸਨ ਲੱਗਿਆ ਹੋਇਆ, ਹਾਲਾਂਕਿ ਪਹਿਲਾਂ ਥੋੜ੍ਹੀ ਜਿਹੀ ਗੱਲਬਾਤ ਹੋਈ ਸੀਗੀ, ਪ੍ਰਸ਼ਾਸਨ ਵੱਲੋਂ ਵੀ ਥੋੜ੍ਹਾ ਜਿਹਾ ਗੁੱਸਾ ਗਿਲਾ ਹੋਇਆ, ਲੇਕਿਨ ਉਸ ਤੋਂ ਬਾਅਦ ਉਹਨਾਂ ਨੇ ਗੱਲ ਨੂੰ ਅੰਡਰਸਟੈਂਡ ਕੀਤਾ। ਅਸੀਂ ਜਾ ਕੇ ਲੋਕੇਸ਼ਨ ਦਿਖਾਈ ਆ, ਸਿਚੁਏਸ਼ਨ ਦਿਖਾਈ ਆ। ਆਹ ਵੀਰ ਆਏ ਤਾਂ ਤਕਲੀਫ 'ਚ ਆ ਨਾ, ਕੋਈ ਖੁਸ਼ੀ ਨਾਲ ਥੋੜ੍ਹੇ ਆ ਕੇ ਬੈਠਾ, ਜਾਂ ਇਹਨਾਂ ਨੂੰ ਕੋਈ ਪੋਲੀਟੀਕਲ ਪਾਰਟੀ ਵਾਲਾ ਪੈਸੇ ਦੇ ਕੇ ਥੋੜ੍ਹੇ ਲੈ ਕੇ ਆਇਆ, ਆਏ ਆ ਕਿਉਂਕਿ ਤਕਲੀਫ ਹੈ। ਪਰ ਮੈਨੂੰ ਗੱਲ ਚੰਗੀ ਲੱਗੀ ਕਿ ਪ੍ਰਸ਼ਾਸਨ ਨੂੰ ਪਹਿਲਾਂ ਦਿੱਕਤ ਮਹਿਸੂਸ ਹੋ ਰਹੀ ਸੀ, ਲੇਕਿਨ ਬਾਅਦ ਚ ਉਹਨਾਂ ਨੇ ਪੂਰੀ ਗੱਲ ਨੂੰ ਸਮਝਿਆ, ਅੰਡਰਸਟੈਂਡ ਕੀਤਾ ਔਰ ਪੂਰੀ ਕੋਆਪਰੇਸ਼ਨ ਦਿੱਤੀ ਆ। ਇੱਥੇ ਮੈਂ ਇਹੀ ਗੱਲ ਕਹਿਣੀ ਚਾਹੁੰਦਾ ਕਿ ਇੱਕ ਦੋ ਜਾਣੇ ਵਿੱਚ ਸ਼ਰਾਰਤੀ ਆ ਜਾਂਦੇ ਆ, ਪੂਰਾ ਮਾਹੌਲ ਖਰਾਬ ਕਰ ਦਿੰਦੇ, ਉੱਦਾਂ ਨਹੀਂ ਹੋਣਾ ਚਾਹੀਦਾ। ਸਾਨੂੰ ਆਪ ਘੋਕ ਰੱਖਣੀ ਚਾਹੀਦੀ ਆ, ਆਪ ਤਾੜਨਾ ਕਰਨੀ ਚਾਹੀਦੀ ਜਿਹੜਾ ਸ਼ਰਾਰਤੀ ਬੰਦਾ ਆਂਦਾ। ਮਸਲਾ ਤਾਂ ਇੱਥੇ ਗੱਲ ਹੋ ਰਹੀ ਹੈ ਕਿ ਹੁਣ ਕੋਈ ਹੱਲ ਕੀਤਾ ਜਾਵੇ, ਉਹ ਲੰਬੀਆਂ ਪੁਰਾਣੀਆਂ ਹਿਸਟਰੀਆਂ ਛੇੜ ਕੇ ਬਈ ਉਹਨਾਂ ਹੱਲ ਨਹੀਂ ਹੋਣਾ। ਪਹਿਲਾਂ ਰਾਤੋਂ ਰਾਤ ਅੱਗ ਤੇ ਕਾਬੂ ਪਾਇਆ ਜਾਣਾ ਚਾਹੀਦਾ, ਸਵੇਰੇ ਮਿੱਟੀ ਪਾਈ ਜਾਣੀ ਚਾਹੀਦੀ ਤਾਂ ਜਿਹੜੇ ਉੱਥੇ ਲੋਕ ਰਹਿ ਰਹੇ ਉਹਨਾਂ ਨੂੰ ਕੋਈ ਤਕਲੀਫ ਨਾ ਆਵੇ। ਇਸ ਕਰਕੇ ਸਵੇਰੇ ਗਿਆਰਾਂ ਵਜੇ ਦੇਖਦੇ ਕੀ ਗੱਲ ਬਣਦੀ।